ਜਿਹੜੀ ਤੁਸੀਂ ਲਗਾਏ ਵਹੀਕਲ 'ਚ, ਉਹ ਵਹੀਕਲ ਸਕੂਲ ਜਾਣ ਯੋਗ ਨਹੀਂ ਸੀ ਹੈਗਾ।
ਵੇਖੋ ਜੀ, ਮੈਨੂੰ ਉਹਨਾਂ ਨੇ ਕਾਰ ਲਿਆਉਣੇ ਹੈ, ਕਾਰ ਲਿਆਉਣੇ, ਮੁੜ ਕੇ ਉਹ ਮੰਜੀ ਸਾਹਿਬਾਂ ਨੇ ਨਹੀਂ ਟਿਕਣਾਗਾ ਤੇ ਅਸੀਂ ਜੀ ਆਪ ਉਹਨਾਂ ਨੂੰ ਲਿਆਂਦਾ,
ਰਾਜੂ ਇੱਧਰ ਆਈ, ਉਹਨੂੰ ਪੱਤਰਕਾਰ ਨੂੰ ਦੇ ਦੀ। ਫਿਰ ਉੱਥੇ ਬਹਿ ਕੇ ਬਣਾ ਲੈਣਾ। ਬਸ।
ਬਾਬਾ ਜੀ, ਇਹ ਨਹੀਂ ਮੰਜੀ ਸਾਹਿਬ ਜ਼ਰੂਰ ਆਪਾਂ ਵੈਸੇ ਲਿਜਾ ਸਕਦੇ ਹਾਂ, ਠੀਕ ਹੈ ਨਾ?
ਠੀਕ ਹੈ। ਹਾਂ, ਨਹੀਂ ਨਹੀਂ, ਜਿਹੜਾ ਜੇ
ਪਰ ਤੁਸੀਂ ਉਹ ਬਹੁਤ ਵੱਡੀ ਘਟਨਾ ਜਿਹੜੀ ਕੀਤੀ, ਬਹੁਤ ਮਾੜੀ ਕੀਤੀ ਹੈ, ਇਹ ਚੰਗੀ ਨਹੀਂ ਕੀਤੀ। ਸਾਡੀ ਬੇਨਤੀ ਸਾਡੀ ਬੇਨਤੀ ਇਹ ਹੈ ਤੁਹਾਡੇ ਅੱਗੇ ਕਿ ਇੱਕ ਸਰੂਪ ਗੁਰੂ ਸਾਹਿਬ ਦਾ ਤੁਸੀਂ ਬਿਰਾਜਮਾਨ ਕਰ ਲਿਆ ਦਰਬਾਰ ਸਾਹਿਬ ਕਰ ਲਿਆ ਨਾ ਜੀ, ਜਿਹੜਾ ਦੂਸਰਾ ਸਰੂਪ ਗੁਰੂ ਸਾਹਿਬ ਦਾ ਉਹ ਵੀ ਕਿਰਪਾ ਕਰ ਦਿਓ, ਸਰੂਪ ਦੇ ਦਿਓ, ਤੁਸੀਂ ਜਿਹੜੇ ਮਰਜ਼ੀ ਕਰੀ ਜਾਓ ਆਪਦਾ।
ਠੀਕ ਹੈ ਜੀ, ਹੈ ਦਰਬਾਰ ਸਾਹਿਬ ਦਾ ਪ੍ਰਕਾਸ਼ ਪ੍ਰਕਾਸ਼ ਹੈ। ਹੂੰ ਨਹੀਂ ਜੀ, ਇਸ ਪ੍ਰਕਾਸ਼ ਹੈਗਾ ਉਹਦਾ।
ਨਹੀਂ ਨਹੀਂ, ਉਹ ਵੀ ਸਾਨੂੰ ਦੇ ਦਿਓ।
ਹਾਂ, ਨਹੀਂ, ਪ੍ਰਕਾਸ਼ ਤਾਂ ਅਸੀਂ ਰੱਖਣਾ।
ਨਹੀਂ ਨਹੀਂ ਬਾਬਾ ਜੀ, ਵੇਖੋ ਬਾਈ,
ਵੇਖੋ, ਪੋਥੀਆਂ ਨਿਤਨੇਮ ਜੀ ਕਰਦੇ ਆ, ਜਾ ਜਾ ਕੇ ਵੇਲ ਦੂਜੇ ਕਾ।
ਬਾਬਾ ਜੀ ਸਾ ਵੇਖੋ ਇਹ ਗੱਲ ਗਲਤ ਆ ਤੁਸੀਂ।
ਵੇਖੋ, ਪ੍ਰਕਾਸ਼ ਤਾਂ ਅਸੀਂ ਜੀ ਰੱਖਣਾ, ਸਾਰੀ ਉਮਰ ਰੱਖਿਆ ਹੈ।
ਬਾਬਾ ਜੀ, ਮੈਂ ਵੇਖਦਾ ਤੁਸੀਂ ਚਾਹੀ ਦੁਕਾਨਦਾਰੀ।
ਨਹੀਂ ਜੀ, ਦੁਕਾਨ ਸਾਡੀ ਨਹੀਂ, ਦੁਕਾਨ ਸਾਰੀ ਉਮਰ ਹੋ ਗਈ ਜੀ ਸਾਡੇ ਕੋਲੇ।
ਬਾਬਾ ਜੀ, ਬਿਲਕੁਲ ਦੁਕਾਨਦਾਰੀ ਹੈ, ਦੁਕਾਨਦਾਰੀ ਹੈ ਇਹ। ਸੁਣੋ ਮੇਰੀ ਗੱਲ, ਇਹ ਦੁਕਾਨਦਾਰੀ ਹੈ ਇਹ।
ਨਵਤੇਜ ਸਿੰਘ, ਬੇਨਤੀ ਸਾਡੀ ਤੇ ਵੇਖੋ, ਅੱਜ ਤੱਕ ਆਪਣੇ ਥੋੜੇ ਵੱਡੇ ਪਿਓ ਦਾਦਿਆਂ ਤੱਕ ਆਪਾਂ ਵੇਖੋ ਗੁਰੂ ਗ੍ਰੰਥ ਸਾਹਿਬ ਰਿਹਾ ਕਿ ਨਹੀਂ।
ਵੇਖੋ, ਮੇਰੀ ਗੱਲ ਸੁਣ ਲਓ, ਜੋ ਮਰਜ਼ਾਦਾ ਦੀ ਗੱਲ ਹੈ ਉਹਦੇ ਵਿੱਚ ਮੈਂ ਕੀ ਕਰੂੰਗਾ? ਜਦੋਂ ਮਰਜ਼ਾਦਾ ਨੂੰ ਭੰਗ ਕੀਤਾ ਤੇ ਤਾਂ ਹੀ ਤੁਹਾਨੂੰ ਆਂਹਦੇ ਆ ਨਾ।
ਵੇਖੋ, ਨਹੀਂ, ਮੈਨੂੰ ਜੇ ਭੰਗ ਮੈਂ ਮੈਨੂੰ ਉਹਨੇ ਦੱਸਿਆ ਜੀ, ਉਹਨੇ ਨੇ ਇਹ ਕਿਹਾ ਸੀ ਮੈਨੂੰ, ਆਂਦੀ ਵੀ ਅਸੀਂ ਆਪਣੀ ਦੁਕਾਨ ਦਾ ਮਹੂਰਤ ਕਰਨਾ ਹੈ। ਮੈਨੂੰ ਆਪਾਂ ਧਰਮੋ ਧਰਮ ਇਹ ਗੱਲ।
ਨਹੀਂ, ਭਾਵੇਂ ਕਾਸੇ ਦਾ ਕਰਨਾ ਹੈ, ਪਰ ਗੱਲ ਤਾਂ ਤੁਹਾਡੇ ਲਿਜਾਣ ਦੀ ਮਰਜ਼ਾਦਾ ਗਲਤ ਸੀ।
ਹਾਂ, ਉਹ ਉਹ
ਤੇ ਇੱਕ ਵਾਰੀ ਮਰਜ਼ਾਦਾ ਭੰਗ ਕਰਤੀ ਤੁਸੀਂ, ਹੁਣ ਇੱਕ ਵਾਰੀ ਨਹੀਂ, ਪਤਾ ਨਹੀਂ ਕਿੰਨੇ ਵਾਰੀ ਹੋਵੇ ਹੋਵੇ, ਕਿਹੜਾ ਪਤਾ ਹੈਗਾ।
ਹਾਂ
ਬਾਬਾ ਜੀ, ਦੁਕਾਨ ਕਾਹਦੀ ਸੀ ਉਹ? ਕਾਹਦੀ ਦੁਕਾਨ ਕਾਹਦੀ ਸੀ ਮੂਰਤ ਕਰਨੀ ਜਿਹੜਾ?
ਜਿਹੜੀ ਵੀ ਮੈਂ ਤਾਂ ਮੂਰਤੀ ਵਾਲੀ ਦੁਕਾਨ ਆਖਿਆ ਉਹਨਾਂ ਨੇ, ਉੱਥੇ ਜਾ ਕੇ ਦੱਸਦੇ ਸੀ ਵੀ ਜਿੱਥੇ ਆਪਣੇ ਕੱਟਣ ਵਾਲੇ ਵੀ ਨਹੀਂ ਜਾ ਸਕਦੇ।
ਜਦੋਂ ਜਦੋਂ ਤੁਹਾਨੂੰ ਜਾ ਪਤਾ ਲੱਗ ਗਿਆ ਨਾ ਦੁਕਾਨ ਆਈ ਦੀ ਆ, ਤੁਸੀਂ ਉਦੋਂ ਹੀ ਵਾਪਸ ਆ ਜਾਂਦੇ।
ਵੇਖੋ ਜੀ,
ਨਹੀਂ, ਤੁਸੀਂ ਇਹ ਨਹੀਂ ਪੁੱਛਿਆ,
ਵਾਪਸ ਕਿਵੇਂ ਆ ਜਾਂਦੇ ਜੀ?
ਤੁਸੀਂ ਪ੍ਰਕਾਸ਼ ਨਹੀਂ ਕਰਨਾ, ਤੁਸੀਂ ਪ੍ਰਕਾਸ਼ ਨਹੀਂ ਕਰਨਾ, ਤੁਸੀਂ
ਦੁਕਾਨਦਾਰੀ ਆ, ਦੁਕਾਨਦਾਰੀ ਬਣਾਈ ਆ ਗੁਰੂ ਗ੍ਰੰਥ ਸਾਹਿਬ ਦਾ, ਕੋਈ
ਤੁਸੀਂ ਇਹ ਨਹੀਂ
ਪ੍ਰਕਾਸ਼ ਨਹੀਂ ਕਰਨਾ, ਉਦੋਂ ਵਾਪਸ ਤੁਹਾਨੂੰ ਪਤਾ ਲੱਗ ਗਿਆ ਦੁਕਾਨ
ਸਤਿਕਾਰ ਨਹੀਂ ਗਈ ਇੱਥੇ।
ਤੁਸੀਂ ਇਹ ਨਹੀਂ ਪੁੱਛਿਆ ਉਹਨੂੰ,
ਆਹ ਦੁਕਾਨ ਆ, ਉਦੋਂ ਹੀ ਵਾਪਸ ਆ ਜਾਂਦੇ।
ਨਹੀਂ,
ਇਹ ਇਹਨਾਂ ਨੂੰ ਉਹਨੂੰ ਪੁੱਛਿਆ ਵੀ ਪੰਦਰਾਂ ਵੀਹ ਗੁਰਦੁਆਰੇ ਇੱਥੇ ਹੈਗੇ ਮੁਕਤਸਰ ਦੇ ਵਿੱਚ ਤੇ ਵੀ ਉੱਥੇ।
ਉਹ ਮੈਨੂੰ ਉਹਨਾਂ ਨੇ ਇਹ ਕਿਹਾ ਨੇ ਜੀ ਇੱਥੋਂ ਕਰਾਉਣਾ ਜੀ, ਤੁਸੀਂ ਇੱਥੋਂ ਜ਼ਰੂਰੀ ਲੈ ਕੇ ਜਾਣਾ। ਧਰਮੋ ਧਰਮ ਨਹੀਂ ਪਤਾ ਸੀ ਮੈਨੂੰ, ਅਜੇ ਯਕੀਨ ਵੀ ਹੋਣਾ ਚਾਹੀਦਾ। ਨਵਤੇਜ ਸਾਹਿਬ, ਨਹੀਂ ਮੈਨੂੰ ਇਹ ਤੇ ਪਤਾ ਜੇ
ਨਹੀਂ, ਉਹ ਛੋਟਾ ਹਾਥੀ ਗੋਹੇ ਦਾ ਲਿਬੜਿਆ ਸੀ, ਉਹਦਾ ਤਾਂ ਪਤਾ ਸੀਗਾ।
ਕੁੜੀ ਜੇ ਨਹੀਂ ਨਹੀਂ ਆਏ ਕਰ ਮੈਂ ਜੇ
ਫਿਰ ਬਾਬਾ ਜੀ, ਤੁਸੀਂ ਤੁਹਾਡੀ
ਨਹੀਂ, ਜਿਹੜਾ ਗੋਹੇ ਦਾ ਲਿਬੜਿਆ ਛੋਟਾ ਹਾਥੀ, ਉਹਦਾ ਤਾਂ ਪਤਾ ਸੀ।
ਆਏ ਕਰੋ ਆਏ।
ਆਪਦੀ ਵੀਡੀਓ ਹੈ, ਤੁਹਾਡੀ ਆਪਦੀ ਵੀਡੀਓ ਆ, ਤੁਸੀਂ ਗੁਰੂ ਸਰ ਗੁਰਦੁਆਰੇ ਦਾ ਨਾਂ ਲਈ ਜਾਂਦੇ ਆ।
ਜਿਹੜਾ ਗੋਹੇ ਦਾ ਲਿਬੜਿਆ ਛੋਟਾ ਹਾਥੀ, ਉਹਦਾ ਤਾਂ ਪਤਾ ਸੀਗਾ।
ਨਹੀਂ ਨਹੀਂ, ਉਹ ਨਹੀਂ ਵੀਡੀਓ ਜਿਹੜਾ ਗੁਰਦੁਆਰੇ ਨਾ ਮੈਂ ਆਏ ਐ ਨਹੀਂ ਕਿਹਾ ਮੈਂ ਵੀ ਗੁਰਦੁਆਰਾ, ਉਹਨੇ ਆਖਿਆ ਗੁਰੂ ਉਹ
ਵੀਡੀਓ ਆ ਤੁਹਾਡੀ ਵੀ ਸਰੂਪ ਉੱਥੋਂ ਲਿਆਂਦਾ। ਪੰਜ ਗੁਰਦੁਆਰੇ ਆਖਿਆ ਤੁਸੀਂ, ਗੁਰਦੁਆਰਾ ਗੁਰੂ ਸਰ ਦਾ ਨਾਂ ਲਿਆ।
ਗੁਰਦੁਆਰਾ ਗੁਰੂ ਸਾਹਿਬ ਤੋਂ ਲਿਆਏ ਆ।
ਦੇਖੋ, ਮੈਂ ਜਿਹੜੇ ਆਏ ਨਹੀਂ ਆਏ ਹੈ
ਡੇਰਾ ਧਿਆਨ ਦਾਸ ਦਾ ਨਾਮ ਵੀ ਲਿਆ ਵੀ ਉੱਥੋਂ ਵੀ ਲੈ ਕੇ ਆਏ ਆ ਪਹਿਲਾਂ।
ਮਹਾਰਾਜ ਦੀ ਤਾਬਿਆਂ 'ਚ ਬਹਿ ਕੇ ਤੁਸੀਂ ਚੌੜ ਕਰੀ ਜਾਂਦਾ ਤੂੰ।
ਮੇਰੀ ਗੱਲ, ਮੈਂ ਜਿਹੜੀ ਗੱਲ ਮੈਂ ਨਾ ਉਹਦਾ ਕਿੱਥੇ ਥੋੜਾ ਐਡਰੈਸ ਕਿਹੜਾ ਹੈ? ਮੈਂ ਗੁਰਦੁਆਰਾ ਗੁਰੂ ਸਾਹਿਬ ਕੋਲੇ ਡੇਰਾ ਇੰਨਾ
ਕੋਲੇ ਨਹੀਂ ਕਿਹਾ।
ਇੰਨਾ ਨਹੀਂ ਵੀਡੀਓ ਕੱਢੋ ਕੇ ਵੀਡੀਓ ਕੱਢ ਕੇ ਕੱਢ ਕੇ
ਮੈਂ ਚਲੋ ਚਲੋ।
ਖਾਲਸਾ ਜੀ, ਏਦਾਂ ਕਰੋ, ਕੋਈ ਤਿੰਨ ਬੰਦੇ ਹੱਥ ਖੜਾ ਕਰਦੇ ਆ ਵੀ ਇੱਥੇ ਸਰੂਪ ਰਹਿਣਾ ਚਾਹੀਦਾ?
ਹਾਂ,
ਹਾਂਜੀ। ਕੋਈ ਤਿੰਨ ਬੰਦੇ ਪਿੰਡ ਤੋਂ ਹੱਥ ਖੜਾ ਕਰਦੇ ਆ?
ਨਹੀਂ ਨਹੀਂ,
ਬਾਬਾ ਜੀ, ਇਹੋ ਹੀ ਗੱਲ
ਕੋਈ ਵੀ ਨਹੀਂ ਕਰਦਾ ਜੀ।
ਦੇਖੋ ਜੀ, ਹਾਂ ਹਾਂ,
ਇੱਕ ਮਿੰਟ, ਇੱਕ ਮਿੰਟ, ਜਿਹੜਾ ਸਰੂਪ ਗੁਰੂ ਸਾਹਿਬ ਦਾ ਉਹ ਅਸੀਂ ਲੈ ਕੇ ਜਾਣਾ।
ਨਹੀਂ ਜੀ, ਵੇਖੋ ਜੀ, ਹਾਂ,
ਇੱਕ ਮਿੰਟ, ਇੱਕ ਮਿੰਟ, ਸਾਰੀ ਸੰਗਤ ਖੜੀ ਪਿੰਡ ਦੀ। ਜਾਂ ਤਾਂ ਇੱਕ ਮਿੰਟ, ਜਾਂ ਤਾਂ ਲੋਕਲ ਗੁਰਦੁਆਰੇ ਤੇ ਪਿੰਡ ਦੇ ਵਿੱਚ ਬਿਰਾਜਮਾਨ ਕਰ ਦਿਓ ਕਿਸੇ ਗੁਰੂ ਘਰ ਦੇ ਵਿੱਚ।
ਵੇਖੋ ਜੀ, ਹਾਂ ਹਾਂ,
ਜੇ ਇੱਥੇ ਨਹੀਂ ਕਰਨਾ, ਫਿਰ ਉਹ ਦਰਬਾਰ ਸਾਹਿਬ ਉੱਥੇ ਲੈ ਕੇ ਜਾਵਾਂਗੇ।
ਚਲੋ ਅਸੀਂ ਮੈਂ ਕਰ ਦਿਆਂਗੇ।
ਇਹਦੇ ਅੱਜ ਅੱਜ ਹੀ ਕਰਾਉਣਾ ਹੈ ਬਾਬਾ ਜੀ।
ਨਹੀਂ ਨਹੀਂ ਜੀ, ਵੇਖੋ, ਮੈਂ ਅੱਜ
ਨਾ ਨਾ ਨਾ, ਅੱਜ ਹੀ ਕਰਾਉਣਾ, ਪ੍ਰਸ਼ਾਸਨ ਵੀ ਆ ਰਿਹਾ, ਅੱਜ ਹੀ ਕਰਾਉਣਾ ਹੈ, ਹੁਣ ਹੀ ਕਰਾਉਣਾ ਹੈ।
ਹਾਂ ਹਾਂ ਜਾਂ ਕਰੇ ਮੈਂ ਅਸੀਂ ਕਰ ਦਿਆਂਗੇ ਫਿਰ ਹੁਣ ਗੱਡੀ ਤੇ ਲੈ ਜਾਂਗੇ।
ਅੱਜ ਹੀ
ਤੁਹਾਨੂੰ ਗੱਡੀ ਤੇ ਕਰਾਂਗੇ, ਜ਼ਿੰਮੇਦਾਰ ਦੇ ਦਿਓ ਅਸੀਂ।
ਅਸੀਂ ਆਪ ਕਰਕੇ ਜਾਵਾਂਗੇ।
ਗੱਡੀ ਉਹੀ ਗੱਡੀ ਲਿਆਉਣੀ ਹੈ।
ਸਾਰੀ ਸਾਰੀ ਸੰਗਤ ਖੜੀ ਪਿੰਡ ਦੀ।
ਉਹ ਗੱਡੀ ਤੇ ਕਰਦਾ।
ਨਹੀਂ ਤੁਸੀਂ ਇੰਨਾ
ਇੱਕ ਮਿੰਟ, ਸਾਰੀ ਸੰਗਤ ਪਿੰਡ ਦੀ, ਪਿੰਡ ਪਿੰਡ ਸੰਗਤ ਹਾਰੀ ਹੈ, ਠੀਕ ਹੈ ਨਾ? ਅੱਜ ਹੀ ਲੋਕਲ ਗੁਰਦੁਆਰਾ ਹੈਗਾ ਪਿੰਡ ਦੇ ਵਿੱਚ।
ਥੱਲੇ ਬਹਿ ਜਾ ਯਾਰ, ਥੱਲੇ ਬਹਿ ਜਾ ਜਮਾ, ਪੈਰਾਂ 'ਚ ਬਹਿ ਜਾ, ਪੈਰਾਂ 'ਚ ਬਹਿ ਜਾ ਯਾਰ, ਟੇਢਾ ਕਿਉਂ ਬਹਿਣਾ?
ਇਹ ਦੁਕਾਨ ਤੇ ਨਹੀਂ ਚੱਲਣ ਦੇਣੀ ਇਹ।
ਵੇਖੋ ਜੀ,
ਇਹ ਦੁਕਾਨਦਾਰੀ ਹੈ।
ਨਹੀਂ, ਦੁਕਾਨਦਾਰੀ ਕਿਉਂ?
ਬਾਬੇ ਬਿਲਕੁਲ ਦੁਕਾਨਦਾਰੀ ਹੈ ਇਹ।
ਦੂਰ ਹੀ ਰੱਖ।
ਨਹੀਂ, ਅੱਜ ਸੱਤਰ ਸਾਲ ਦੇ ਹੋ ਗਏ ਸੀ, ਅੱਜ ਤੱਕ ਹੋਇਆ ਕੋਈ ਕੰਮ?
ਵੱਡੀ ਬਾਬੇ ਉੱਪਰ ਹੋਏ ਹੋਣਗੇ, ਨਹੀਂ ਪਤਾ ਲੱਗਾ।
ਹਾਂ, ਨਹੀਂ ਦੱਸੋ ਕੋਈ ਕਦੋਂ ਸਬੂਤ ਕਰੋ ਨਾ ਕੋਈ ਆਪਣਾ ਹੋਇਆ।
ਹੁਣ ਪਤਾ ਲੱਗ ਗਿਆ ਸਾਨੂੰ। ਹੁਣ ਪਤਾ ਲੱਗ ਗਿਆ ਸਾਨੂੰ।
ਇੱਕ ਪਹਿਲਾਂ ਵੀ ਗੱਲ ਆ ਰਹੀ ਹੈ, ਤੁਸੀਂ ਸਾਈਕਲ ਤੇ ਸਰੂਪ ਰੱਖ ਕੇ ਲੱਗੇ।
ਦੇਖੋ ਜੀ, ਮੈਂ ਤਾਂ ਕੁਛ ਕਰੀ ਐਡੀ ਗਿਰੀ ਗੱਲ ਕਿਹੜਾ ਕਰੂਗਾ?
ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਹੈ।
ਕਿਹੜਾ ਕਿਹੜਾ ਗਿਰੀ ਗੱਲ ਕਰਦਾ?
ਤੁਹਾਡੇ ਪਿੰਡ ਚੋਂ ਗੱਲਾਂ ਹੋ ਰਹੀਆਂ।
ਹਾਂ, ਉਹ ਜੀ ਉਹ ਤਾਂ ਫਿਰ ਬਹੁਤ ਕੁਛ ਕਰਨਗੇ ਨਾ, ਜੋ ਭਰਨਗੇ ਵੀ ਜੋ ਕਰਨਗੇ। ਜੇ ਮੈਂ ਕਦੇ ਵੀ ਇਹੋ ਜਿਹਾ ਗੱਲ ਕਰੀ ਹੈ, ਹਾਂ, ਤਾਂ ਆਪਾਂ ਆਪਾਂ ਪੇਸ਼ ਆਵੇ ਆਪਣੇ ਕਦੇ ਗੁ- ਸਾਈਕਲਾਂ ਤੇ ਵੀ ਗੁਰਦੁਆਰੇ ਆਏ।
ਉਮਰ ਦੇ- ਉਮਰ ਦੇ ਹਿਸਾਬ ਨਾਲ ਤੁਹਾਡੇ ਤੋਂ ਇਹ ਵੀ ਨਹੀਂ ਹੋਣਾ ਚਾਹੀਦਾ ਸੀ।
ਉਹ ਜੀ ਨਹੀਂ, ਮੈਨੂੰ ਮੈਨੂੰ ਆਦੇ ਉਹ ਮੂਰਤ ਕਰਨਾ ਹੈ ਦੁਕਾਨ ਦਾ।
ਤੁਹਾਤੋਂ ਹੋਣਾ ਨਹੀਂ ਚਾਹੀਦਾ।
ਉਹ ਫਿਰ ਤਾਂ ਹੀ ਤਾਂ ਆਨੇ ਉਮਰ ਸਰਦੇ ਨਹੀਂ। ਹੁਣ ਸੱਤਰ ਬਹੱਤਰ ਸਾਲ ਦੇ ਹੋ ਗਏ ਤੇ ਹੁਣ ਮੈਂ ਕਰਦਾ, ਇਹ ਤੋਂ ਪਹਿਲਾਂ ਕਰਿਆ ਨਾ ਹੁਣ ਕਰਦਾ ਮੈਂ ਹੈ ਜੀ। ਇਹ ਸਾਰੇ
ਬਹੁਤ ਵੱਡਾ- ਹੁਣ ਤਾਂ ਬਹੁਤ ਵੱਡਾ ਹੋ ਗਿਆ।
ਸਿਆਣੇ ਬਹੁਤ, ਤੁਹਾਨੂੰ ਤਾਂ ਜਿਹੜਾ ਸ਼ਹਿਰ ਆ ਉੱਥੇ ਗੁਰੂ ਸਾਹਿਬ ਹੈਗੇ ਨੇ, ਕਿੰਨੇ ਗੁਰਦੁਆਰਾ ਸਾਹਿਬ ਉੱਥੋਂ ਵੀ ਲੈ ਸਕਦੇ ਸੀ ਉਹ।
ਉਹ ਜੀ ਉਹ ਟਿੱਬੀ ਤੋਂ ਆਏ ਸੀ ਤੇਜ ਕੇ ਜੀ ਆਪਣੇ ਹੈਗੇ ਤੇ ਉਹ ਆਏ ਵੀ ਆਪਣੇ ਅੱਛਾ, ਪਰ ਨਹੀਂ ਪਤਾ ਆ ਜਿਹੜਾ ਉਹ ਕਲੰਕ ਦਾ ਆ ਆ ਲਾਗ ਲੱਗਣਾ ਜਿਹੜਾ ਹੁੰਦਾ, ਫਿਰ ਕੀ ਕਰੀਏ?
ਬਾਬਾ ਜੀ ਕਦੋਂ ਜਿੱਥੇ ਮਰਜ਼ੀ ਹੋਣ ਉੱਥੋਂ ਲੈ ਸਕਦੇ ਸੀ ਉਹ। ਉਹਨਾਂ ਨੂੰ ਤਾਂ ਮਿਲਿਆ ਨਹੀਂ। ਉਹਨਾਂ ਨੂੰ ਉੱਥੋਂ ਮਿਲਿਆ ਨਹੀਂ। ਤੁਸੀਂ ਨਾਲ ਜਾਂਦੇ।
ਹਾਂ, ਜੋ ਜਿਹੜਾ ਹੋਣਾ ਹੁੰਦਾ।
ਤੁਹਾਨੂੰ ਪਤਾ ਤੁਸੀਂ ਕਹਿੰਦੇ ਭਾਈ ਉੱਥੋਂ ਲਓ ਜਾ ਕੇ ਸ਼ਹਿਰ ਚੋਂ।
ਇਹ ਨਹੀਂ ਜਿਹੜਾ ਫਿਰ ਠੀਕ ਹੈ ਜੀ, ਕੋਈ ਨਹੀਂ।
ਜੇ ਮਹਾਰਾਜ ਦਾ ਸਤਿਕਾਰ ਕਰਦੇ ਹੋ ਕਿਹੜਾ ਫੇਰ ਦਾਗ ਦੁੱਖ ਨਹੀਂ ਲੱਗਦੇ ਹੁੰਦੇ, ਜਦੋਂ ਨਹੀਂ ਸਤਿਕਾਰ ਕਰਦੇ ਉਦੋਂ ਹੀ ਦਾਗ
ਨਹੀਂ ਨਹੀਂ, ਅੱਗੋਂ ਅੱਜ ਤੱਕ ਤਾਂ ਕੋਈ ਹੋਇਆ ਨਾ, ਤੇ ਅੱਜ ਕਿਵੇਂ ਹੋ ਗਿਆ?
ਸਭ ਪਤਾ ਹੀ ਹੈ ਜੀ, ਸਾਰੇ ਪਿੰਡ ਤੁਸੀਂ ਕਿੰਨਾ ਸਤਿਕਾਰ ਕਰਦੇ ਆ ਜੀ।
ਦੱਸੋ।
ਸਾਰਿਆਂ ਨੂੰ ਕੱਲ ਗੁੰਮਰਾਹ ਕੀਤਾ, ਕੱਲ ਪੱਤਰਕਾਰ ਵਾਧੂ ਸੀ ਸ਼ਹਿਰ ਦੇ ਵਿੱਚ, ਗੁੰਮਰਾਹ ਕੀਤਾ। ਇੱਕ ਗੱਲ ਸਹੀ ਨਹੀਂ।
ਪਹਿਲਾਂ ਦੋਦੇ ਦਾ ਨਾਮ ਲਈ ਗਏ, ਮੁੜ ਕੇ ਕੌਣੀ ਗੁਰਦੁਆਰਾ ਗੁਰੂ ਸਾਹਿਬ ਦਾ ਨਾਮ, ਗੁਰੂ ਸਾਹਿਬ ਦਾ ਨਾਮ ਲਈ ਗਏ, ਮੁੜ ਕੇ ਦੋਦਾ ਕੌਣੀ ਇਕੱਠੇ ਕਹਿਣ ਲੱਗ ਗਏ।
ਐਨਾ ਗੋਹਾ ਲੱਗਾ ਗੱਡੀ ਨੂੰ। ਦੇਖਣ ਕਿ ਗੋਹਾ ਲੱਗਾ ਤੇਰੀ ਗੱਡੀ ਲਗਿਆ ਤੂੰ।
ਤੂੰ ਇਹਦੀ ਮੈਨੂੰ ਪਤਾ ਨਹੀਂ ਗੱਡੀ ਧੋ ਕੇ ਲੈ ਧੋ ਕੇ ਲੈ
ਜੀ ਵੇਖਣਾ ਕੀ ਨਹੀਂ ਸੀ?
ਗੱਡੀ ਧੋ ਕੇ ਲਿਆਂਦੀ।
ਤੁਸੀਂ ਐਂ ਵੇਖੋ, ਉਹਨੂੰ ਗੋਹਾ ਵੇਖਣਾ ਕੀ ਨਹੀਂ ਸੀ?
ਨਹੀਂ ਧੋਦਾ, ਉਹ ਤਾਂ ਧੋ ਕੇ ਲਿਆਂਦੀ ਉਹਨਾਂ ਜੀ ਗੱਡੀ।
ਲੈ ਧੋ ਕੇ ਲੈਂਦੀ ਤੂੰ, ਇਹ ਥੋੜਾ ਗੱਡੀ ਨੂੰ ਕਹਿੰਦੇ ਨਾ ਗੋਹਾ ਲੱਗਿਆ।
ਗੋਹਾ ਲੱਗ ਕਿੱਥੋਂ ਗਿਆ ਜੇ ਧੋ ਕੇ ਲੈ ਗਏ?
ਤੇ ਮੈਨੂੰ ਲੱਗਦਾ ਇਹ ਪੰਜ ਸਿੰਘ ਵੀ ਪੂਰੇ ਹੋਣੇ।
ਐ ਨਹੀਂ ਪਿਆ।
ਪੂਰੇ ਹੋਣੇ ਵਾਲੇ ਆ, ਉਹ ਤਾਂ ਗਏ ਦੋ ਜਣੇ ਹੋਣੇ ਆ।
ਪ੍ਰਧਾਨ ਸਾਹਿਬ ਇੱਥੇ ਆਓ।
ਉਧਰ ਵੇਖ।
ਤੁਸੀਂ ਕਿੰਨੇ ਬੰਦੇ ਤੁਸੀਂ ਕਿੰਨੇ ਸਿੰਘ ਜਿਹੜੇ ਲੈ ਕੇ ਆਏ ਤੁਸੀਂ?
ਪੰਜ ਜਾਣੇ, ਪੰਜ ਛੇ ਜਾਣੇ, ਵਾਹ ਜਾਣੇ ਸੀ।
ਨਹੀਂ ਬਾਬਾ ਜਾਣੇ, ਉਹ ਬੰਦੇ ਹੈ ਇੱਥੇ ਨੇੜੇ
ਠੀਕ ਆ, ਮੁੰਨੇ ਸਾਰੇ।
ਅਕਸਰ ਕੋਈ ਵੀ ਪਾਰਟੀ ਜਾਂਦਾ ਮਹਾਰਾਜ ਦਾ ਸਰੂਪ ਆ, ਉਹ ਪੁੱਛਦਾ ਹੈ ਵੀ ਕਾਹਦੇ ਵਾਸਤੇ ਸਰੂਪ ਸਾਹਿਬ ਕਰਾ ਰਹੇ
ਉਹ ਵਿੱਚ ਲੈਣੇ ਵਿੱਚ ਸ਼ੁਭ ਨਾਮ ਕੀ ਹੈ? ਕਹਿੰਦੇ ਵਿੱਚ ਉਹਦੇ
ਵੀ ਨਾ ਇਹ ਮੈਂ ਤਾਂ
ਉਹ ਤਾਂ ਚੱਲ ਯਾਰ ਲੈ ਗਿਆ, ਖਸਮਾਂ ਨੂੰ ਖਾਵੇ, ਚਲੋ ਉਹਦਾ ਰੌਲਾ ਗੋਹਾ ਤਾਂ ਦੀਂਦਾ ਹੀ ਆ ਲੱਗਿਆ।
ਕਿਆ ਕਰੋ ਜੀ, ਜੇ ਮੈਂ ਚੱਲ ਇਕੱਲਾ ਬੈਠਾ ਐਂ ਕਰਦੇ ਹੱਥ, ਮੈਂ ਝੂਠਾ ਜਮਾ ਜੇ ਮੈਂ ਇਕੱਲਾ ਬੈਠਾ। ਦੇਖੋ, ਇੱਕ ਜਣੇ ਕੋਲ ਤਾਂ ਚੌਲ ਸੀ, ਇੱਕ ਜਣੇ ਕੋਲ ਘੜਿਆਲ ਸੀ, ਇੱਕ ਕੋਲ ਸੱਤਰ ਸੀ। ਦੂਜੇ ਨੇ ਨਾ ਜੇ ਐ ਐਵੇਂ ਆਖੀ ਜਾਣਾ, ਹੁਣ ਗੱਲ ਕੁਛ ਆਖੀ ਜਾਓ।
ਪ੍ਰਚਾਰਕ ਸਾਹਿਬ, ਪਿੱਛੇ ਤੁਸੀਂ ਜਿਹੜੇ ਸਿੰਘ ਨਾਲ ਲਗਾਏ ਆ, ਚਾਰ ਸਿੰਘ ਹੋਰ ਗਏ ਆ, ਉਹਨਾਂ ਦੇ ਵੀ ਕਰੋ ਬਾਈ, ਉਹਨਾਂ ਤੋਂ ਲਿਖਾਓ।
ਉਹ ਵੀ ਚਾਰ ਨਾਲ ਜੋੜੋ, ਨਾਲ ਜੋੜੋ।
ਉਹਨਾਂ ਨੂੰ ਪੁੱਛ ਲਾਂਗੇ ਤਿੰਨ।
ਪੁੱਛੋ ਵੀ ਚਾਰ ਕਿਹੜੇ ਨਾਲ ਡਰਾਈਵਰ ਕਿਹੜਾ ਸੀ, ਉਹ ਚਾਰ ਕੌਣ ਸੀ ਨਾਲ, ਉਹ ਵੀ ਨਾਲ ਕਰੋ ਬਾਈ।
ਕੀ ਦੇ ਕੇ ਨਾ ਨਾਇਬ ਕੇ ਕੀ ਦੇ ਕੇ ਬੀਬੀ ਤੋਂ
ਉਹ ਵੀ ਨਾਲ ਲਾਓ।
ਨਹੀਂ ਨਾਇਬ ਕੇ
ਇੱਥੇ
ਨਾਇਬ ਕੀ ਉਹ ਬੁੱਟੀ ਨੇ ਕੀਤਾ ਸੀ।
ਇਹਨੇ ਇਹ ਕੀਤਾ ਤੇਜ ਕੇ ਤੇਜ ਆ, ਮਤਲਬ ਉਹਨਾਂ ਦਾ ਨਾਂ ਸੁਖਚੈਨ, ਸੁਖਚੈਨ ਕੇ ਜਿਹੜਾ ਮੁੰਡਾ ਸੜਕ ਤੇ ਲੱਗਿਆ ਸੀ ਉਹਨਾਂ ਦੇ ਸੀਗੀ।
ਮੈਂ ਕਿ ਕੀ ਦੇ ਕੇ ਨੌ ਵੀ ਕੱਲ ਆਉਂਦੀ ਸੀ ਨਾ ਇਹ ਪਾਈਪਲਾਈਨ ਪਾਉਂਦੇ ਆ।
ਨਹੀਂ, ਨਹੀਂ, ਨਹੀਂ।
ਉਦੋਂ ਟੈਂਪੂ ਜਿਹਾ ਭਜਾਈ ਫਿਰਦੇ ਹੋ।
ਚਾਰ ਸਿੰਘ ਤੇਰੇ ਨਾਲ ਸੀ, ਉਹ ਕੌਣ ਕਿੱਥੋਂ ਸੀ ਉਹ?
ਜੇ ਇੱਕ ਤਾਂ ਉਹ ਆਪ ਸੀਗਾ ਸੁਖਚੈਨ।
ਅੱਛਾ।
ਤੇ ਉਹਦੇ ਨਾਲ ਜਿਹੜੇ ਮੁੰਡੇ ਸੱਦੇ ਸੀ, ਉਹਦੇ ਉਹਦੇ ਨਾਲ ਮੁੰਡੇ ਸੀ।
ਕੀ ਨਾਮ ਉਹਦਾ?
ਇੱਕ ਮਿੰਟ ਬਾਬਾ ਜੀ, ਚੁੱਪ ਕਰਿਓ। ਬਾਬਾ ਜੀ ਮਾੜਾ ਚੁੱਪ ਕਰਿਓ। ਆਣਾ ਕਰਨ ਫੋਨ ਹੈਗਾ ਹੈਂਡ ਫ੍ਰੀ, ਇੱਥੇ ਸਾਰੀ ਸੰਗਤ ਬੈਠੀ ਆ। ਤੇ ਜਦੋਂ ਤੁਸੀਂ ਇੱਥੋਂ ਅਹ, ਲੈ ਗਏ ਆ ਸਰੂਪ ਮਹਾਰਾਜ ਦਾ, ਕਿੰਨੇ ਜਾਣੇ ਸੀਗੇ, ਕਿਹੜੇ ਕਿਹੜੇ ਬੰਦੇ ਸੀਗੇ? ਹੋਲਡ ਹੀ ਆ, ਨਾਮ ਲਿਖਣੇ ਆ। ਇੱਕ ਤਾਂ ਡਰਾਈਵਰ ਹੀ ਸੀਗਾ।
ਉਹਨਾਂ ਨੂੰ ਪੁੱਛੀ ਨਾਲੇ ਪਹਿਲਾਂ ਤੁਸੀਂ ਦੱਸਿਆ ਸੀ ਕਿ ਨਹੀਂ ਦੱਸਿਆ ਸੀ ਕਾਹਦੀ ਦੁਕਾਨ ਆ?
ਇੱਕ ਸ- ਅਹ, ਮੇਰੀ ਗੱਲ ਸੁਣ ਕਰਨ, ਤੁਸੀਂ ਪਹਿਲਾਂ ਬਾਬਾ ਜੀ ਨੂੰ ਇਹ ਗੱਲ ਦੱਸੀ ਸੀਗੀ ਬਈ ਆਪਣਾ ਕਾਹਦਾ ਮਹੂਰਤ ਹੈ? ਕੀ ਕਿਹਾ ਸੀਗਾ, ਬੋਲ ਕੇ ਦੱਸ।
ਅਸੀਂ ਐਂ ਕਿਹਾ ਸੀ ਬਾਈ ਜਾ ਕੇ ਵੀ ਮਹੂਰਤ ਕਰਾਉਣਾ ਬਾਬਾ ਤੇ ਬਈ ਉੱਥੇ ਕਿ ਉਹਨੇ ਉਹਨੇ ਤਾਂ ਫਿਰ ਤੇਰੇ ਰਹਿ ਲੈਣੀ ਦੱਸ।
ਨਹੀਂ ਤੇ ਮਹੂਰਤ ਕਾਹਦਾ ਆਖਿਆ ਤੁਸੀਂ, ਕਿਹੜੀ ਦੁਕਾਨ ਦਾ? ਸਲੂਨ ਖੋਲਿਆ।
ਦੱਸੋ।
ਦੇਖੋ ਜੀ, ਮੈਨੂੰ
ਠੀਕ ਹੈ। ਇਹ ਗੱਲ ਤੁਹਾਡੀ ਸਾਰਿਆਂ ਦੇ ਸਾਹਮਣੇ ਹੋਈ ਜਾਂਦੀ ਹੈ।
ਇਹ ਤਾਂ ਹੁਣ ਕਰੀ ਜਾਂਦਾ ਨਾ ਮੰਗਦੇ। ਜੇ ਮੈਂ ਅਰਦਾਸ ਕੀਤੀ ਹੈ ਤਾਂ ਦੱਸੋ, ਜੇ ਕੋਈ ਇਹੀ ਗੱਲ ਕੀਤੀ ਹੈ ਮੈਂ ਤਾਂ ਦੱਸਣਾ।
ਕੀ ਗੱਲ?
ਮੈਂ ਤਾਂ
ਅਰਦਾਸ ਕਾਹਦੀ ਕੀਤੀ?
ਨਹੀਂ ਅਰਦਾਸ ਕਰਨੀ।
ਬਾਬਾ ਜੀ ਗੱਲ ਸੁਣੋ ਜੀ, ਬਾਹਲੀਆਂ ਗੱਲਾਂ ਚ ਨਾ ਪਾਓ।
ਹੋਰ ਅਰਦਾਸ ਅੱਗੇ ਅਰਦਾਸ ਤੂੰ ਕੀ ਕੁਛ ਕਰਦਾ ਹੁੰਦਾ?
ਕੱਲ ਨਹੀਂ ਗੱਲ ਤੇ ਆਇਆ।
ਚੁੱਪ ਤਾਂ ਰਹੋ।
ਇੱਥੇ ਹੋ ਗਿੱਲ ਸਾਹਿਬ, ਇੱਥੇ ਹੋ।
ਇੱਕ ਮਿੰਟ ਚੁੱਪ ਕਰੋ।
ਉਹਨੇ ਤਾਂ ਕਹਿਤਾ ਜੀ।
ਆਪਣਾ ਕਰਨਾ ਇੱਥੇ ਹੀ ਆ ਜਾਓ, ਬਈ ਛੇਤੀ ਆ ਜਾਓ ਦੋ ਜਣੇ। ਹਾਂ, ਤੁਹਾਡਾ ਕੋਈ ਦਿੱਕਤ ਨਹੀਂ, ਤੁਸੀਂ ਆਓ, ਸਪਸ਼ਟੀਕਰਨ ਦਿਓ ਆ ਕੇ।
ਨਹੀਂ, ਲੈ ਲਿਓ ਜੀ ਤੁਸੀਂ। ਕੋਈ ਨਹੀਂ, ਕਰ ਲੈਂਦੇ।
ਹੁਣੇ ਪਹੁੰਚ ਜਾ ਇੱਕ ਮਿੰਟ ਦੇ ਵਿੱਚ।
ਪਿੰਡ ਦੇ ਆ ਜੀ।
ਅੱਗੇ ਚੱਲਣਾ ਬਾਬਾ ਜੀ।
ਸੁਰਿੰਦਰ ਸਿੰਘ ਜੀ।
ਪਿੱਛੇ ਲਾਓ ਵੀ ਨਾਲ ਬੰਦੇ ਚਾਰੇ ਨੋਟ ਕਰ ਲਾ ਜਿਹੜੇ ਨਾਲ ਗਏ।
ਬਸ ਉਹ ਇੱਥੇ ਹੀ ਆਉਂਦੇ ਬਾਬਾ ਜੀ।
ਉਹ ਵਿਖਾਓ ਸਾਰਿਆਂ ਨੂੰ।
ਇਹ ਮੱਤ ਜੀ ਤੁਹਾਨੂੰ ਫੋਨ ਲਾਈ ਜਾਂਦੇ ਆ, ਉਹ ਮੁੱਕਰ ਗਏ ਆ, ਬੈਠੇ ਉੱਧਰ ਅੰਦਰ ਤਾਂ ਚੱਕ ਲਓ।
ਇਹ
ਦੇਖੋ ਤੁਸੀਂ ਨਿੱਤ ਨੂੰ ਜੇ ਤਾਂ ਮੈਂ ਬੇਅਦਬੀ ਕਰਨ ਤਾਂ ਦੱਸੋ।
ਸਾਰੀ ਸੰਗਤ ਜੇ ਤੁਹਾਡੇ ਨਾਲ ਹੈਗੀ ਸੰਗਤ ਕੋਈ ਦਸ ਦੇ ਬੰਦੇ ਹੈਗੇ ਤਾਂ ਤੁਸੀਂ ਰੱਖ ਲਓ, ਜਦੋਂ ਸੰਗਤ ਹੀ
ਨਹੀਂ ਸੰਗਤ ਨੂੰ ਫਿਰ ਬੇਨਤੀ ਹੈ ਸਾਡੇ ਵੀ ਗੁਰੂ ਗੁਰੂ ਗ੍ਰੰਥ ਸਾਹਿਬ ਸਾਡਾ ਪ੍ਰਕਾਸ਼ ਆ, ਪ੍ਰਕਾਸ਼ ਹੈ। ਹਾਂ, ਦੂਜਾ ਜਿਹੜਾ ਪ੍ਰਕਾਸ਼ ਆ ਪ੍ਰਕਾਸ਼ ਦੂਜਾ ਲੈ ਲੈ। ਠੀਕ ਹੈ।
ਕਿੰਨੇ ਸੌ ਕਿੰਨੇ ਸੌ ਹੋ ਰਿਹਾ?
ਤੇ ਦੋ ਸੀਗੇ, ਇੱਕ ਕਮੇਟੀ ਵਾਲਿਆਂ ਨੇ ਦੇਤਾ।
ਹੁਣ ਇੱਕ ਇੱਥੇ ਬਾਬਾ ਵੀ ਜਾਣਾ।
ਹਾਂ, ਇਹਦੇ ਹਾਂ,
ਇਹ ਵੀ ਲੈ ਜਾਣਾ।
ਤੁਸੀਂ ਲੋਕ ਖੋਲੋ ਦਰਬਾਰ ਸਾਹਿਬ ਦਰਸ਼ਨ
ਉਹ ਵੀ ਲੈ ਜਾਣਾ। ਕਰ ਲੋਕਾਂ ਗੁਰਦੁਆਰਾ ਪਿੰਡ ਦੀ ਸਭ ਖੜੀ ਆ, ਇੱਥੇ ਕਿਸੇ ਗੁਰਦੁਆਰਾ ਬਿਰਾਜਮਾਨ ਕਰਨਾ, ਕਿਸੇ ਗੁਰਦੁਆਰਾ ਸਾਹਿਬ ਕਰਨ ਬਿਰਾਜਮਾਨ ਨਾ ਹੀ ਦਰਬਾਰ ਸਾਹਿਬ ਲੈ ਜਾਣਾ। ਜਿਵੇਂ ਸੰਗਤ ਦਾ ਫੈਸਲਾ ਸੰਗਤ ਫੈਸਲਾ ਕਰ ਲੈ, ਇੱਥੇ ਕੇ ਬਿਰਾਜਮਾਨ ਕਰਨਾ ਕਿ ਗੁਰੂ ਘਰ ਦੇ ਵਿੱਚ ਬਿਰਾਜਮਾਨ ਕਰ
ਅਸੀਂ ਵੀ
ਗਲਤੀ ਗੁਲਤੀ ਮੰਨ ਲਾ, ਗਲਤੀ ਗੁਲਤੀ ਮੰਨ ਲਾ ਮੈਂ ਗਲਤੀ ਗੁਲਤੀ ਮੰਨ ਲਾ, ਕੋਈ ਗਲਤੀ ਹੋ ਗਈ।
ਗਲਤੀ ਵਾਲੀ ਗੁਰੂ ਸਾਹਿਬ ਕੋਲੇ
ਨਹੀਂ, ਮੈਂ ਕਰਦਾ ਤਾਂ ਕੋਈ ਆਕੜਨਾ ਤਾਂ ਨਾ
ਕੇ ਵੇਖ ਲਓ ਫਿਰ ਤਾਂ ਮੈਂ ਇੰਨਾ ਜਾਣ ਦਾ ਕਮਲਾ ਨਹੀਂ, ਮੈਂ ਜਿਹੜਾ ਮੈਂ ਗੁਰਦੁਆਰਾ ਨਾਮ ਹੈ ਮੈਂ ਮੇਰਾ ਇੱਕ ਮੈਥੋਂ ਨਾਂ ਹੋਰ ਵੀ ਨਿਕਲ ਗਿਆ ਸੀ, ਮੇਰਾ ਨਾਮ ਪੁੱਛਿਆ ਉਹਨੇ ਨੇ ਮੈਥੋਂ ਨਹੀਂ।
ਰਾਜਾ ਆ ਉਮਰੇ ਵੇਲਾ ਤੋਂ ਕੰਮ ਕਿਹੜੇ ਕਰਨੇ
ਆ, ਕਿਵੇਂ ਭੁੱਲ ਜਾਂਗੇ ਆਪਾਂ?
ਝੂਠ ਨਾ ਨਾ ਮਾਰੇ ਬੰਦਾ ਵੀ ਮਹਾਰਾਜ ਹੱਥ 'ਚ ਫੜ ਕੇ ਖੇਡ ਬਣਾਈ ਆ ਇਹਨਾਂ ਨੇ ਤਾਂ।
ਆਪਾਂ ਸਰੂਪ ਲੈ ਕੇ ਜਾਣਾ ਕੱਲ।
ਠੀਕ ਆ।
ਨਹੀਂ, ਉਹ ਖੜੇ ਆਪ ਵੀ ਉਹ ਮੈਨੂੰ ਖਾਇਆ।
ਨਹੀਂ ਨਹੀਂ, ਲਿਖਦਾ ਨਹੀਂ, ਆਧਾਰ ਕਾਰਡ ਚੈੱਕ ਕਰਾਓ ਆਪਦਾ। ਆਧਾਰ ਕਾਰਡ ਮੰਗਾਓ ਜੀ।
ਤੇ ਅਸੀਂ ਮਾਫੀ ਮੰਗਦੇ ਹਾਂ, ਜ਼ਿਆਦਾ ਤੋਂ ਅਸੀਂ ਗੱਲ
ਬਾਹਰ ਕੋਈ ਗੱਲ ਨਹੀਂ,
ਸਾਨੂੰ ਮਾਫ ਕਰ ਦਿਓ।
ਹੋ ਗਿਆ ਉਹ ਆਧਾਰ ਕਾਰਡ ਦਿਓ, ਆਧਾਰ ਕਾਰਡ ਆਧਾਰ ਕਾਰਡ ਲਿਆਓ,
ਆਧਾਰ ਕਾਰਡ। ਆਧਾਰ ਕਾਰਡ ਜੀ। ਜੋ ਨਾਂ ਲਿਖਤਾ ਠੀਕ ਹੈ ਜੀ। ਨਹੀਂ ਜੀ, ਠੀਕ ਹੈ। ਦੇਖੋ ਜੀ, ਮੈਨੂੰ ਇਹਨੇ ਕਮੇਟੀ ਇਹਨਾਂ ਚੱਲ ਲਿਖ ਕੇ ਲੈ ਗਏ ਸੀ, ਇਹਨੇ ਮੈਨੂੰ ਜੋ ਉੱਥੇ ਡੰਡ ਹੋਊ ਮੈਨੂੰ ਲਾ ਦੇਣਗੇ। ਠੀਕ ਹੈ, ਮੈਨੂੰ ਦੇਖ
ਜਦੋਂ ਜਦੋਂ ਨਾ ਫੈਸਲਾ ਉੱਪਰ ਫੈਸਲਾ ਆਊਗਾ, ਉੱਪਰ ਕੀ ਫੈਸਲਾ ਕਰਦੇ ਹੋ, ਫਿਰ ਦੇਖਾਂਗੇ ਉੱਪਰ ਕੀ ਫੈਸਲਾ ਕਰਦੇ ਹੋ।
ਪਹਿਲਾਂ ਆਪਾਂ ਕੱਚਾ ਬਿੱਲ ਦੇ, ਕੱਚਾ ਬਿੱਲ ਦੇ, ਕੱਚਾ ਬਿੱਲ ਦੇ
ਗੁਰੂ ਸਾਹਿਬ ਦਾ। ਉਸ ਤੋਂ ਬਾਅਦ ਜੋ ਫੈਸਲਾ ਉਹ ਦੱਸ ਦੇਗਾ ਫੈਸਲਾ।
ਹਾਂ ਹਾਂ।
ਤੇ ਫੈਸਲਾ ਦਾ ਕੀ ਪਤਾ ਕਦੋਂ ਤੱਕ ਫੈਸਲਾ ਹੋਊ।
ਤੁਹਾਨੂੰ ਤੇ ਪਤਾ ਉੱਥੇ
ਛੇ ਨੰਬਰ ਫੈਸਲਾ ਕਰਾ ਲਾਂਗੇ।
ਕੱਲ ਤੱਕ ਤੇ ਫੈਸਲਾ ਹੋਊਗਾ ਜੀ, ਕੱਲ ਤੱਕ ਤੇ ਫੈਸਲਾ ਹੋਊਗਾ ਤੁਹਾਡਾ।
ਛੇ ਦੀ ਭਾਲ ਦਾ ਫੈਸਲਾ।
ਕੋਈ ਫੈਸਲਾ ਕਰਨ ਵਾਲੇ ਕੱਲ ਤੱਕ ਤੇ ਫੈਸਲਾ ਹੋਊਗਾ ਤੁਹਾਡਾ।
ਇਹ ਇੱਥੇ ਨਹੀਂ ਜੀ ਗੱਲ
ਕਈ ਦਾ ਗੁਰਦੁਆਰਾ ਕੱਲ ਉੱਥੇ ਵੀ ਜਾਣਾ।
ਦੇ ਦਾਂਗੇ ਜੇ ਇਹਨੇ ਫਿਰ
ਗੁਰੂ ਸਾਹਿਬ ਸੇਵਾ ਤੇ ਫਿਰ ਉੱਥੇ ਸਾਨੂੰ ਤਾਂ ਰੱਖਣਾ ਪੈਣਾ ਹੈ।
ਹੈਲੋ,
ਸਾਨੂੰ ਤਾਂ ਰੱਖਣਾ ਪੈਣਾ, ਪੋਥੀਆਂ ਰੱਖਣੀਆਂ ਪੈਣਗੀਆਂ।
ਬਾਬਾ
ਸਾਨੂੰ ਨਿਤਨੇਮ ਤਾਂ ਕਰਨੇ ਪੈਣੇ ਆ ਸਾਨੂੰ।
ਪੰਜ ਪੰਜ ਉੱਤੇ ਆ।
ਫਿਰ ਆਪਾਂ ਵਾਪਸ ਬਣਾ ਲੈਂਦੇ।
ਤੁਸੀਂ ਪਹਿਲਾਂ ਰੱਖਿਆ ਹੀ ਸੀ ਨਾ ਸਰੂਪ ਤਾਂ।
ਸਾਰੀ
ਹਾਂ ਰੱਖਿਆ ਸੀ, ਹੁਣ ਤੁਹਾਡੀ ਕੰਪਲੇਂਟ ਆ ਗਈ। ਹੁਣ ਸ਼੍ਰੋਮਣੀ ਕਮੇਟੀ ਨੂੰ ਅਦਾਰਾ ਮੰਨਦੇ ਹੋ ਕਿ ਨਹੀਂ ਮੰਨਦੇ ਹੋ?
ਮੰਨਦੇ ਆ।
ਫਿਰ ਉਹ ਮੁਲਾਜ਼ਮ ਆਏ ਬੈਠੇ ਆ, ਇਹਨੂੰ ਇਹਨੂੰ ਦੀ ਗੱਲ
ਮੈਂ ਕਹਿਣਾ ਵਾਦੀ ਲੈ ਲੈਂਦੇ।
ਉਹ ਜੀ ਹੁਣ ਗ੍ਰੰਥ ਜੇ ਜਿਹਦਾ ਨਹੀਂ ਬਾਹਰ ਉਹ ਤਾਂ ਜੇ ਪ੍ਰਕਾਸ਼ ਉਹ ਤਾਂ
ਹਾਂ ਫਿਰ ਦਸ ਘੰਟੇ ਜਾਣਾ।
ਕਿਉਂ ਤੁਸੀਂ ਐਵੇਂ
ਜਿੰਨਾ ਚਿਰ ਤੁਸੀਂ ਗੁਨਾਹ ਕੀਤਾ, ਗੁਨਾਹ ਕਰਕੇ ਤੁਹਾਨੂੰ
ਓਕੇ ਮੈਂ ਲਾਉਂਗਾ।
ਮੈਨੂੰ ਜੇ ਕੋਈ ਆਖਦੇ ਵੀ ਮੈਂ ਲੈ ਕੇ ਜਾਣਾ ਆਪਣੇ ਮੂਰਤ ਕਰਨਾ ਤੇ ਲੈ ਗਿਆ।
ਤੁਸੀਂ ਇਹ- ਤੁਸੀਂ ਇਹਨੂੰ ਗੁਨਾਹ ਨਹੀਂ ਮੰਨਦੇ?
ਇੰਨੇ ਕਿਲੋਮੀਟਰ ਲੈ ਕੇ ਆਉਂਦੇ ਤੁਸੀਂ ਦੂਰ।
ਮੰਨ ਲਿਆ ਜਦੋਂ ਤੁਸੀਂ ਕਹਿੰਦੇ ਅਸੀਂ ਕੋਈ
ਮੰਨ ਲਿਆ ਨਾ?
ਫਿਰ ਪੰਜ ਪੰਜ ਸੌ
ਤੁਸੀਂ ਮੰਨ ਹੀ ਲਿਆ ਨਾ, ਫਿਰ ਕਾਰਵਾਈ ਤਾਂ ਹੋਊਗੀ ਨਾ।
ਗੁਨਾਹ ਨਹੀਂ, ਪੈਸੇ ਦੀਂਦੇ ਸਹੀ ਇਹਨਾਂ ਨੂੰ, ਗੁਨਾਹ ਨਹੀਂ ਦੱਸਦਾ ਸੀ।
ਦੇਖੋ ਜੀ, ਮਰਜ਼ਾਦਾ ਦੇ ਵਿੱਚ ਪਹਿਲਾਂ ਵੀ ਲੱਗਦੇ ਜਿਹੜੀ ਗੱਲ ਆ ਉਹ ਬੋਲੋ।
ਪਰੇ ਥੱਪੜ ਥੱਪੜ ਦੇ ਮਾਰ।
ਜਿਹੜੀ ਮਰਜ਼ਾਦਾ ਇਹ ਪਹਿਲਾਂ ਵੀ ਨਹੀਂ ਰੱਖਦੇ।
ਹੁਣ ਮਾਤਾ ਨੇ ਆ ਕੇ ਕਿਹਾ ਗਲਤੀ ਹੋ ਗਈ, ਉਹ ਵੀ ਇੱਕ ਤਰੀਕਾ ਹੀ ਹੁੰਦਾ।
ਠੀਕ ਆ ਸਭ ਕੁਝ ਸਹੀ। ਬੱਚੇ ਸੀ ਬਹੁਤ ਹੋ ਗਏ, ਨੋ ਹੋ ਗਿਆ ਉਹਨਾਂ ਨੂੰ ਬੰਦਾ ਮੁੰਡਾ।
ਸ੍ਰੀ ਸਾਹਿਬ ਤੋਂ ਬਿਨਾਂ ਭੋਗ ਲਾਇਆ ਆਹ ਆਹ ਮੁੰਡਾ ਵੀ ਕੋਲੇ ਸੀਗੇ ਜਮਾ ਉਂਗਲ ਨਾਲ ਲਾਇਆ।
ਦੱਸੋ ਜੀ, ਇਹ ਮਰਿਆਦਾ ਹੈਗੀ ਆਪਣੀ?
ਦੇਖੋ ਜੀ, ਜਿਹੜੀ ਵਿਰੁੱਧ ਬਹੁਤ ਕੁਛ ਕਰਦੇ ਕਦੇ ਜੋ ਇੰਨੀ ਮੈਨੂੰ ਆ ਬੈਠੇ ਆ।
ਵਿਰੋਧ ਨਹੀਂ, ਉਹ ਗੱਲ ਸਹੀ ਕਰ ਰਹੇ ਆ, ਉਹ ਗੱਲ ਸਹੀ ਕਰ ਰਹੇ ਆ।
ਨਹੀਂ ਨਹੀਂ, ਵੀਡੀਓ ਬਣਾਈ ਇਧਰ।
ਦੇਖੋ ਮਹੰਤ ਜੀ, ਕੋਈ ਬੰਦਾ ਇੰਨੀ ਪੰਚਾਇਤ ਦੇ ਵਿੱਚ ਝੂਠ ਨਹੀਂ ਮਾਰਦਾ। ਐਡੀ ਵੱਡੀ ਗੱਲ ਕਹਿਣੀ ਕੋਈ ਮਾੜੀ ਮੋਟੀ ਗੱਲ
ਆਹ ਪੈਸਾ ਬੈਠੇ ਆ, ਆਹ ਦੇਖੋ, ਆਹ ਪੈਸਾ ਬੈਠੇ ਆ, ਪੈਸੇ ਦੱਸੋ ਕੀ ਗੱਲ ਹੈ, ਦੱਸੋ।
ਕਿਰਪਾਨਾਂ ਕਿੰਨੀਆਂ ਪਈਆਂ ਤੇ
ਇਹ ਇਹ ਕਹਿੰਦੇ ਨਾ ਕੋਈ ਸੁੱਖ ਆਸਨ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ।
ਕੋਈ ਸਾਫ ਸਫਾਈ ਵੀ ਕੋਈ ਵੇਖ ਹੀ ਲਓਗੇ ਆਪ ਅੰਦਰ ਜਾ ਕੇ।
ਤੁਸੀਂ ਹੁਣ ਵੇਖੋਗੇ ਵੀ ਅੱਗੇ
ਹੁਣ ਤਾਂ
ਤੜਕੇ ਦਾ ਲੱਗਾ ਹੁੰਦਾ ਹੈ।
ਮੇਰੇ ਯਾਦ ਨਹੀਂ ਆਉਂਦਾ ਮੇਰੇ ਕਿਹੜਾ ਬੰਦਾ ਦੱਸ ਕੇ ਆਂਦਾ ਸੀ ਗੁਰੂ ਸਾਹਿਬ ਦੀ ਪ੍ਰਗਾਹ।
ਆਇਆ ਨਹੀਂ ਮੈਂ ਆਧਾਰ ਕਾਰਡ ਤੁਸੀਂ ਚੱਕ ਲਿਆ।
ਉਵੇਂ ਚੱਕ ਕੇ ਨੇ ਚੱਕ ਕੇ ਨਾ
ਸਭ ਸੁਖਦੇਵ ਦਾਸ ਨੇ ਦੋ ਮੈਂ ਨਾਮ ਪੱਕਾ।
ਨਹੀਂ ਜੀ, ਆਧਾਰ ਕਾਰਡ ਤੇ
ਕੱਲ ਕਿਹੜਾ ਲੈਂਦੇ? ਕੱਲ ਤੋਂ ਨਹੀਂ ਲੈਂਦੇ ਨਾ। ਪੈਸੇ ਦੇ ਆਧਾਰ ਕਾਰਡ ਲੈਂਦਾ, ਚੱਕ ਜਾਣਾ।
ਨਾ ਦੱਸ ਕੇ ਆਨਲਾਈਨ ਕਢਾਓ, ਸਾਹਮਣੇ ਬੋਲੀ ਜਾਂਦਾ ਨਾ।
ਮਾਤਾ ਜੀ, ਉਹ ਮੰਤ ਜੀ, ਉਹ ਕਾਕੇ
ਬਾਬਾ
ਮੈਨੂੰ ਮਿਲਿਆ ਨਹੀਂ ਗਾ, ਤੁਸੀਂ ਵੇਖੋ।
ਮੈਂ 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 ਗਲਤੀ ਮੰਨਦਾ, ਮੈਂ ਗਲਤੀ ਹੋ ਗਈ ਮੇਰੇ
ਹਾਂ ਹਾਂ, ਖੜਾ ਹੋ ਕੇ ਗੱਲ ਸੁਣ ਲੈ। ਮੈਂ ਕਹਿ ਦੇ ਨਾਲ ਲੈਣਾ, ਇਹ ਚ ਕਿਹੜੀ ਗੱਲ ਹੈ? ਗਲਤੀ ਮੰਨ ਲਓ ਯਾਰ।
ਭਾਈ ਜੀ, ਧੱਕੇ ਨਾਲ ਗਲਤੀ ਬਣਾ ਰਹੇ ਹੋ, ਉਹ ਅਹਿਸਾਸ ਨਾਲ ਮੰਨ ਤਾਂ ਨਹੀਂ ਰਹੇ ਨਾ। ਧੱਕੇ ਨਾਲ ਗਲਤੀ ਬਣਾ ਰਹੇ ਹੋ ਤੁਸੀਂ, ਇਹ ਤਾਂ ਆਪ ਬਣਾ ਰਹੇ ਹੋ। ਤੁਸੀਂ ਕਹਿ ਰਹੇ ਹੋ ਮੰਨੋ।
ਮੈਂ ਮੰਨਦੀ ਹਾਂ।
ਪਿੰਡ ਵਾਲਿਆਂ ਦਾ ਕਹਿਣਾ ਹੀ ਹੁੰਦਾ ਬਾਈ, ਪਿੰਡ ਵਾਲਿਆਂ ਦਾ ਕਹਿਣਾ ਹੀ ਹੁੰਦਾ।
ਇਹ ਤਾਂ ਧੱਕੇ ਨਾਲ ਸਰੋਕੇ ਵਾਲੀ ਗੱਲ ਹੈ।
ਆਪਾਂ ਉਹੀ ਆਣੇ ਨਾ ਵੀ ਉਹ ਵੀ ਮੰਨੇ। ਹੁਣ ਮਾਤਾ ਦਾ ਕਸੂਰ ਹੀ।
ਫਿਰ ਆਪਾਂ ਗਾਂਹ ਤੋੜ ਫਿਰ ਆਪਾਂ ਗਾਂਹ ਤੋੜ
ਬਾਅਦ ਅਸੀਂ ਗੱਡੀ ਬਾਅਦ ਅਸੀਂ ਗੱਡੀ ਦਾ ਪਾਣੀ ਸ਼ਾਮ ਨੂੰ ਲੈ ਜਾਂਗੇ।
ਫਿਰ ਆਪਾਂ ਗਾਂਹ ਤੋੜ
ਹਾਂਜੀ ਹਾਂ
ਹਾਂ, ਫਿਰ ਆਪਾਂ ਉਹ ਜਿਹੜਾ ਦਾ ਆਪਾਂ ਇਹ ਸਤਿਕਾਰਯੋਗ ਇੱਥੇ ਚੱਲ ਗਏ। ਉਸ ਤੋਂ ਬਾਅਦ ਆਪਣੇ ਕੋਲ ਜਿਹੜੇ ਕੋਈ ਗ੍ਰੰਥ ਸਾਹਿਬ ਵੱਧ ਹੈ, ਉਹਨਾਂ ਨੂੰ ਮਰਿਆਦਾ ਨਾਲ ਆਪਾਂ ਉੱਥੇ ਭੇਜ ਦਿੰਦੇ।
ਓਏ ਕੰਤੇ ਆ ਬਾਟੀ ਲੈ ਜਾ ਕੇ।
ਹੂੰ।
ਇਧਰ ਹੱਥ ਤੇ ਕਰਾ ਆਪਣਾ ਬੁੱਟਾ ਤੇ ਇੱਧਰ ਕਰ ਲਾ। ਚੱਲ ਬਸ, ਇਧਰ ਹੱਥ ਦੀ ਬਸ। ਤੂੰ ਆ ਪੈਰ ਪ੍ਰਧਾਨ ਦੇ ਨਾਲ ਹੱਥ ਧੋ, ਦੋ ਪੈਰ ਧੋ। ਲੈ ਲੈ, ਆ ਜਾਓ, ਆ ਜਾਓ, ਚਲੋ ਜੀ।
ਕਰਤਾ ਗੰਦਾ ਪਾਣੀ ਇਹਦਾ ਨਾਂ ਹੀ ਧੋ ਯਾਰ।
ਹਾਂ।
ਸਾਡੀ ਮੰਨ ਲਓ, ਮੈਂ ਗੁਰੂ ਗ੍ਰੰਥ ਸਾਹਿਬ ਤੁਸੀਂ ਆਖਿਆ ਗੁਰੂ ਗ੍ਰੰਥ ਮੈਂ ਦੇ ਸਕਦਾ, ਮੈਂ ਚਾਹੋ ਨਹੀਂ ਲੈ ਲੈ
ਚੌਰ ਸਾਹਿਬ ਉੱਥੋਂ ਲੈ ਤੁਸੀਂ ਗਾਲ ਨੂੰ ਗਾਲੋ ਉਧਰੋਂ।
ਗਏ ਆ, ਗਏ ਲੈਣ ਗਏ ਆ ਦੋ ਜਣੇ।
ਚੌਰ ਸਾਹਿਬ ਗਾਲੋ ਉਧਰੋਂ, ਗਾਲੋ ਯਾਰ।
ਗਏ ਬਾਬਾ ਜੀ, ਗਏ ਲੈਣ।
ਓਕੇ ਕਰ ਲਓ।
ਬਹੁਤ ਜਗ੍ਹਾ ਇੱਥੇ ਹੈ, ਇੱਥੇ।
ਇਹਦੇ ਤਲਾਸ਼ੇ ਕਰਕੇ ਜੀ।
ਬਾਬਾ ਜੀ ਦੇਖ ਲੈਣ, ਕੋਈ ਗੱਲ ਨਹੀਂ, ਕੋਈ ਨਹੀਂ ਦੇਖ ਲੈਣ, ਕੋਈ ਗੱਲ ਨਹੀਂ। ਤੁਸੀਂ ਆਹ ਸੋਖਾ ਸਿੰਘ ਕਰੋ ਮਹਾਰਾਜ, ਸਹੀ ਕਰੋ ਜੀ, ਇਹਦਾ ਸਹੀ ਕਰੋ। ਹਾਂ ਬਾਬਾ ਜੀ, ਸਾਈਡ ਤੇ ਹੋ ਜਾਓ।
ਬਸ ਸਰ ਕੋ ਤੋਂ ਕਰੋ ਮੈਂ ਆਏ ਸੀ ਬਾਬੇ ਬਸ ਦੋ ਹੀ ਮਹਾਰਾਜ।
ਦੇਖੋ, ਸ਼ੀਸ਼ਾ ਨਾ ਭੰਨ ਲਓ ਜੀ ਮਹਾਰਾਜ।
ਬਾਬਾ ਇੱਕੋ ਹੀ ਹੈ, ਇੱਕ ਉੱਥੇ ਰੱਖਿਆ।
ਇੰਡੀਆ ਨਾਲ ਚਲੋ ਬੰਦ ਜੀ, ਦੇਖ ਲੈ ਜੀ, ਕੋਈ ਕਰ ਲੈ।
ਦੂਜੇ ਕਮਰੇ ਵੀ ਚੈੱਕ ਕਰੋ।
ਚਲੋ ਹੁਣ ਤੇਰਾ ਬਹੁਤ ਆ।
ਆ ਨਵਾਂ ਲੈ ਲਓ।
ਬਾਬਾ ਜੀ, ਗੇਟ ਵੀ ਖੋਲਣ ਵਾਲਾ ਹੈ। ਵਾਹਿਗੁਰੂ, ਗੇਟ ਦੀ ਚਾਬੀ ਦੇ ਦਿਓ। ਗੇਟ ਬਾਹਰ ਤੇ ਬੰਦੇ ਦੇ ਬਾਹਰ ਹੀ ਆ, ਬਾਹਰ ਗੇਟ ਅੜਿਆ।
ਭੰਨ ਦਿਓ ਬਾਲ ਦੀ, ਗੇਟ ਚਾਬੀ ਕਿੱਥੇ ਆ?
ਵੱਡੇ ਦੀ।
ਟੱਲੀ ਲੈ ਚੱਲੀਏ, ਟੱਲੀ ਟੱਲੀ ਖੜਕਾਵਾਂਗੇ।
ਟੱਲੀਆਂ ਤਾਂ ਜਿੱਥੇ ਮਰਜ਼ੀ ਲੈ ਜਾਓ। ਹਾਂ।
ਉਹ ਆ ਗਏ ਭਵੀਰੀ ਵਰਗੇ ਪੁੱਛ ਗਏ।
ਮੂੰਹ ਕੇ ਬਣਾ ਲਾ।